ਸਤਿ ਸ਼੍ਰੀ ਅਕਾਲ ਜੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਾਰੇ ਹੀ ਪੰਜਾਬੀਆਂ ਨੂੰ ਮੇਰੇ ਵੱਲੋਂ, ਜਾਣੀ ਕਿ ਗੁਰਪ੍ਰੀਤ ਸਿੰਘ ਸੰਧੂ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਔਰ ਤੁਸੀਂ ਦੇਖ ਰਹੇ ਹੋ ਕਿ ਤੁਹਾਡਾ ਆਪਣਾ YouTube channel Punjab Taiyar Bar Taiyar। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ ਪੰਜਾਬ ਦੇ ਵਿੱਚ ਚੁਣਾਵੀ ਜਿਹੜਾ ਹੈ ਮਾਹੌਲ ਹੈ, ਉਹ ਕਾਫੀ ਅ, ਗਰਮਾਹਟ ਫੜ ਚੁੱਕਿਆ ਹੈ। ਉਸ ਦੇ ਵਿਸ਼ੇ ਦੇ ਉੱਤੇ ਅਸੀਂ ਅੱਜ ਇੱਕ ਗੱਲ ਕਰਾਂਗੇ ਗੱਲ ਕਰਾਂਗੇ ਕਿ ਜਿੱਦਾਂ ਕਿ ਅੱਜ ਤੁਹਾਨੂੰ ਪਤਾ ਹੈ ਕਿ ਦੋ ਅਕਤੂਬਰ ਦੋ ਹਜ਼ਾਰ ਚੌਵੀ ਹੈ ਔਰ ਦੋ ਹਜ਼ਾਰ ਦੋ ਹਜ਼ਾਰ ਚੌਵੀ ਜਿਹੜੇ ਹੈਗੇ ਇਹ ਇਲੈਕਸ਼ਨਾਂ ਦਾ ਅ, ਵਰ੍ਹਾ ਹੈਗਾ। ਔਰ ਇਸ ਦੇ ਅਧੀਨ ਆਪਾਂ ਕੁਝ ਗੱਲਾਂ ਬਾਤਾਂ ਕਰਾਂਗੇ ਗੱਲਾਂ ਬਾਤਾਂ ਕਰਾਂਗੇ ਕਿ ਪੰਚਾਇਤਾਂ ਦੇ ਵਿੱਚ ਜਿਹੜੇ ਹੈਗੀਆਂ ਕੀ ਕੀ ਪਾਵਰਾਂ, ਕੀ ਕੀ ਸ਼ਕਤੀਆਂ ਹੁੰਦੀਆਂ ਨੇ, ਖਾਸ ਕਰਕੇ ਸਰਪੰਚ ਸਾਹਿਬ ਕੋਲ। ਔਰ ਜੇ ਸਰਪੰਚ ਸਾਹਿਬ ਦੀ ਗੱਲ ਕਹੀਏ ਤਾਂ ਆਪਾਂ ਉਹਦੇ ਵਿੱਚ ਇਹ ਵੀ ਕਹਿ ਸਕਦੇ ਹਾਂ ਕਿ ਪਿੰਡ ਦੇ ਮੁੱਖ ਮੰਤਰੀ ਦੇ ਕੋਲ ਕੀ ਕੀ ਪਾਵਰਾਂ ਹੁੰਦੀਆਂ ਨੇ ਔਰ ਕੀ ਕੀ ਉਹ ਕਰ ਸਕਦੇ ਨੇ ਔਰ ਕਿੱਥੇ ਲੈਵਲ ਤੱਕ ਉਹਨਾਂ ਦੀ ਮੀਟਿੰਗ ਵਗੈਰਾ ਜਿਹੜੀ ਹੈ ਉਹ ਹੋ ਸਕਦੀ ਹੈ। ਉਸ ਦੇ ਅਧੀਨ ਆਪਾਂ ਕੁਝ ਗੱਲਬਾਤ ਕਰਾਂਗੇ। ਸੋ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਬੇਨਤੀ ਹੈ ਕਿ ਆਪਣੇ Punjab Taiyar Bar Taiyar ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ ਔਰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤੁਹਾਡੀ ਵੀਡੀਓ ਜਿਹੜੀ ਹੈ ਦੇਖਣ ਯੋਗ ਹੁੰਦੀ ਹੁੰਦੀਆਂ ਨੇ, ਉਹ ਤੁਹਾਨੂੰ ਪਤਾ ਹੈ। ਔਰ ਇਹਦੇ ਵਿੱਚ ਜਿਹੜਾ ਹੋਰ ਅੱਗੇ ਸਾਨੂੰ ਵੀ ਸਹਿਯੋਗ ਮਿਲੇ ਔਰ ਤੁਹਾਨੂੰ ਤੁਹਾਡੇ ਸਹਿਯੋਗ ਦੇ ਸਦਕਾ ਆਪਾਂ ਪੰਜਾਬ ਦੇ ਵਿੱਚ ਕੁਛ ਨਾ ਕੁਛ ਜਾਣਕਾਰੀ ਜਿਹੜੀਆਂ ਇਸ ਪੰਚਾਇਤੀ ਚੋਣਾਂ ਦੇ ਬਾਰੇ ਦੇ ਵਿੱਚ ਕਰ ਸਕੀਏ, ਆਪਾਂ ਸਾਂਝੀਆਂ ਕਰ ਸਕੀਏ। ਸੋ ਦੋ ਅਕਤੂਬਰ ਤੁਹਾਨੂੰ ਪਤਾ ਹੀ ਹੈ ਕਿ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਹੁੰਦਾ ਹੈ। ਔਰ ਇਸ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਚਲੋ ਮੈਂ ਸਭ ਨੂੰ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵਧਾਈਆਂ ਦਿੰਦਾ। ਔਰ ਉਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਦੋ ਅਕਤੂਬਰ ਪੰਚਾਇਤੀ ਰਾਜ ਦੇ ਵਿੱਚ ਇਸ ਦਾ ਕੀ ਮਹੱਤਵ ਹੈ। ਉਸ ਮਹੱਤਵ ਦੇ ਅਧੀਨ ਜੇ ਆਪਾਂ ਗੱਲ ਕਰੀਏ ਅ, ਦੋ ਅਕਤੂਬਰ ਦੀ, ਤਾਂ ਸਭ ਤੋਂ ਪਹਿਲਾਂ ਦੋ ਅਕਤੂਬਰ ਉੱਨੀ ਸੌ ਉਨਾਹਠ ਨੂੰ ਜਦੋਂ ਭਾਰਤ ਦੇ ਅ, ਜਿਹੜੇ ਪਹਿਲੇ ਪ੍ਰਧਾਨ ਮੰਤਰੀ ਸੀਗੇ ਪੰਡਿਤ ਜਵਾਹਰ ਲਾਲ ਨਹਿਰੂ, ਉਹਨਾਂ ਨੇ ਇੱਕ ਸਥਾਪਨਾ ਕੀਤੀ ਸੀ ਜਿਹਨੂੰ ਕਿਹਾ ਜਾਂਦਾ ਸੀਗਾ ਕਿ ਪੰਚਾਇਤੀ ਰਾਜ ਐਕਟ। ਔਰ ਉਹ ਰਾਜਸਥਾਨ ਦੇ ਵਿੱਚੋਂ ਸ਼ੁਰੂ ਕੀਤਾ ਸੀਗਾ, ਰਾਜਸਥਾਨ ਦੇ ਨਾਗੌਰ ਦੇ ਵਿੱਚੋਂ ਉਸ ਨੂੰ ਸ਼ੁਰੂ ਕੀਤਾ ਸੀਗਾ। ਔਰ ਮਹਾਤਮਾ ਗਾਂਧੀ ਜੀ ਦਾ ਵੀ ਇੱਕ ਸੁਪਨਾ ਸੀ ਕਿ ਜੋ ਵੀ ਅੱਗੇ ਸਰਕਾਰ ਸ਼ੁਰੂ ਹੋਵੇ, ਸਭ ਤੋਂ ਪਹਿਲਾਂ ਪਿੰਡਾਂ ਦੇ ਵਿੱਚੋਂ ਕਿਸ ਤਰ੍ਹਾਂ ਆਪਾਂ ਉਸ ਨੂੰ ਸ਼ੁਰੂਆਤ ਕਰ ਸਕਦੇ ਹਾਂ, ਉਹਦੇ ਬਾਰੇ ਸੀਗਾ। ਔਰ ਉਹਨਾਂ ਦੀ ਜਿਹੜੀ ਹੈਗੀ ਹੈ ਦੋ ਅਕਤੂਬਰ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਪੰਡਿਤ ਜਵਾਹਰ ਲਾਲ ਜਵਾਹਰ ਲਾਲ ਨਹਿਰੂ ਜੀ ਨੇ ਦੋ ਅਕਤੂਬਰ ਉੱਨੀ ਸੌ ਉਨਾਹਠ ਨੂੰ ਕੋ- ਅਹ ਐਲਾਨ ਕੀਤਾ ਸੀ ਕਿ ਪੰਚਾਇਤ ਰਾਜ ਦੇ ਬਾਰੇ ਦੇ ਵਿੱਚ, ਜੋ ਕਿ ਨਾਗੌਰ ਜ਼ਿਲ੍ਹੇ ਤੋਂ ਸ਼ੁਰੂ ਹੋਇਆ ਸੀਗਾ। ਔਰ ਉਸ ਤੋਂ ਬਾਅਦ ਇਸ ਦੀ ਜਿਹੜੀ ਹੈ ਅੱਗੇ ਸੋਧ ਕਰਕੇ ਇਸ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਇੱਕ ਡਾਇਰੈਕਟ ਇਲੈਕਸ਼ਨ ਜਿਸ ਨੂੰ ਕਿਹਾ ਜਾਂਦਾ ਸੀਗਾ, ਸਿੱਧੀਆਂ ਚੋਣਾਂ, ਉਹਦੇ ਬਾਰੇ ਗੱਲ ਹੋਈ ਸੀ ਕਿ ਆਪਾਂ ਪਿੰਡਾਂ ਦੇ ਵਿਕਾਸ ਦੇ ਵਿੱਚ ਪਿੰਡ ਦੇ ਲੈਵਲ ਤੋਂ ਸ਼ੁਰੂ ਕਰਕੇ ਆਪਾਂ ਸਾਰੀ ਗੱਲਬਾਤ ਜਿਹੜੀ ਹੈ ਅੱਗੇ ਤੱਕ ਪਹੁੰਚਾ ਸਕੀਏ। ਤਾਂ ਕਰਕੇ ਪੰਚਾਇਤ ਜਿਹੜੀ ਹੈ ਉਸ ਦਾ ਉਸ ਟਾਈਮ ਜੋ ਹੈ ਸਿਸਟਮ ਸ਼ੁਰੂ ਕੀਤਾ ਸੀ ਕਿ ਪੰਚਾਇਤ ਦੀਆਂ ਚੋਣਾਂ ਕਰਵਾਈਆਂ ਜਾਣ। ਔਰ ਉਸ ਚੋਣਾਂ ਦੇ ਅਧੀਨ ਫਿਰ ਅੱਗੇ ਜਿਹੜਾ ਹੈਗਾ, ਇੱਕ ਮਿੰਟ ਕੱਟੀ।
ਛੇਤੀ ਕਰੋ। ਚੌਵੀ ਹਜ਼ਾਰ ਚੌਵੀ ਅਪ੍ਰੈਲ ਦੋ ਹਜ਼ਾਰ ਉੱਨੀ ਸੌ ਤਰਾਨਵੇਂ ਤੋਂ, ਸੌਰੀ, ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ ਤੋਂ ਸਿੱਧੀਆਂ ਚੋਣਾਂ ਪ੍ਰਧਾਨ ਮੰਤਰੀ ਅਹ ਜਿਹੜੀ ਹੈਗੀਆਂ ਸ਼ੁਰੂ ਕੀਤੀ, ਉਦੋਂ ਐਕਟ ਸ਼ੁਰੂ ਕੀਤਾ ਸੀ ਕਿ ਸਿੱਧੀਆਂ ਚੋਣਾਂ ਕਰਵਾਈਆਂ ਜਾਣ। ਉਸ ਤੋਂ ਪਹਿਲਾਂ ਕੀ ਹੁੰਦਾ ਸੀ ਕਿ ਪੰਚਾਇਤ ਦੇ ਵਿੱਚੋਂ ਜਿਹੜੇ ਪੰਚਾਇਤ ਮੈਂਬਰ ਸਿਲੈਕਟ ਕੀਤੇ ਜਾਂਦੇ ਸੀਗੇ ਵੋਟਰਾਂ ਵੱਲੋਂ, ਉਹ ਅੱਗੇ ਜਾ ਕੇ ਆਪਣਾ ਸਰਪੰਚ ਜਿਹੜਾ ਹੈਗਾ ਉਹ ਨਿਯੁਕਤ ਕਰ ਦਿੰਦੇ ਸੀ। ਪਰ ਬਾਅਦ ਦੇ ਵਿੱਚ ਫਿਰ ਸਿੱਧੀਆਂ ਚੋਣਾਂ ਦਾ ਮਤਲਬ ਇਹ ਹੋਇਆ ਸੀਗਾ ਕਿ ਪਿੰਡ ਦੇ ਜਿੰਨੇ ਵੀ ਵੋਟਰ ਨੇ, ਉਹ ਸਾਰੇ ਵੋਟਰ ਆਪਣੇ ਆਪਣੇ ਜਿਹੜੀ ਹੈ ਸਰਪੰਚ ਵਾਸਤੇ ਵੀ ਵੋਟ ਪਾ ਸਕਦੇ ਨੇ ਔਰ ਸਿੱਧਾ ਜਾ ਕੇ ਸਰਪੰਚ ਦੀ ਚੋਣ ਜਿਹੜੀ ਆ ਉਹ ਕਰ ਸਕਦੇ ਨੇ। ਔਰ ਹੁਣ ਜੇ ਆਪਾਂ ਗੱਲ ਕਰੀਏ ਕਿ ਸਰਪੰਚ ਦੀ ਜਿਹੜੀ ਹੈ ਪਾਵਰ ਕਿੱਥੇ ਤੱਕ ਹੋ ਸਕਦੀ ਹੈ, ਦੋਸਤੋ, ਤੁਸੀਂ ਇਸ ਚੀਜ਼ ਨੂੰ ਜਾਣ ਕੇ ਹੈਰਾਨ ਹੋਵੋਗੇ ਕਿ ਇੱਕ ਸਰਪੰਚ ਦੀ ਪਹੁੰਚ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਵੀ ਹੁੰਦੀ ਹੈ। ਉਹ ਕਿਸ ਤਰ੍ਹਾਂ ਹੁੰਦੀ ਹੈ ਕਿ ਕਦੀ ਵੀ ਕੋਈ ਇਹੋ ਜਿਹੀ ਗੱਲਬਾਤ ਹੋਵੇ, ਕੋਈ ਇਹੋ ਜਿਹੀ ਅੜਚਣ ਆ ਜੇ, ਜਿਹੜਾ ਇੱਕ ਸਰਪੰਚ ਹੈ ਉਹ ਡਾਇਰੈਕਟ ਪ੍ਰਧਾਨ ਮੰਤਰੀ ਨਾਲ ਫੋਨ ਦੇ ਉੱਤੇ ਜਾਂ ਕਿਸੇ ਟੀਵੀ ਚੈਨਲ ਦੇ ਰਾਹੀਂ ਜਾਂ ਇਲੈਕਟ੍ਰੋਨਿਕ ਮੀਡੀਆ ਜਿਹੜਾ ਜੋ ਵੀ ਹੈ, ਪਹਿਲਾਂ ਜਿੱਦਾਂ ਚਿੱਠੀ ਪੱਤਰ ਹੁੰਦਾ ਸੀਗਾ, ਉਸ ਦੇ ਜ਼ਰੀਏ ਪ੍ਰਧਾਨ ਮੰਤਰੀ ਦੇ ਨਾਲ ਸਿੱਧੀ ਗੱਲਬਾਤ ਵੀ ਕਰ ਸਕਦਾ ਹੈ ਔਰ ਪ੍ਰਧਾਨ ਮੰਤਰੀ ਜੀ ਨੂੰ ਉਹ ਗੱਲਬਾਤ ਸੁਣਨੀ ਪੈਂਦੀ ਹੈ ਔਰ ਉਹਨਾਂ ਦੇ ਬਾਰੇ ਜੋ ਵੀ ਸਰਪੰਚ ਸਾਹਿਬ ਦੇ ਵਿਚਾਰ ਹੁੰਦੇ ਨੇ, ਉਹ ਇੱਕ ਪ੍ਰਧਾਨ ਮੰਤਰੀ ਨੂੰ ਵੀ ਸੁਣਨੇ ਪੈਂਦੇ ਨੇ। ਇਹ ਸਭ ਤੋਂ ਵੱਡੀ ਪਾਵਰ। ਔਰ ਅਗਲੀ ਗੱਲ ਆਪਾਂ ਕਰੀਏ, ਜੇ ਇੱਕ ਰਾਜ ਦੇ ਮੁੱਖ ਮੰਤਰੀ, ਭਾਵੇਂ ਕੋਈ ਵੀ ਮੁੱਖ ਮੰਤਰੀ ਹੋਵੇ, ਉਸ ਨਾਲ ਦੇ- ਜਿਹੜੀ ਹੈ ਡਾਇਰੈਕਟ ਮੀਟਿੰਗ ਸਰਪੰਚ ਸਾਹਿਬ ਕਰ ਸਕਦੇ ਨੇ। ਐਡੀ ਵੱਡੀ ਗੱਲ ਹੁੰਦੀ ਹੈ। ਤਾਂ ਹੀ ਇਹਨਾਂ ਨੂੰ ਮੈਂ ਆਪਣੇ ਤੌਰ ਤੇ ਕਹਿਣਾ ਹੁੰਦਾ ਕਿ ਪਿੰਡਾਂ ਦੇ ਮੁੱਖ ਮੰਤਰੀ, ਪਿੰਡ ਦਾ ਮੁੱਖ ਮੰਤਰੀ ਸਰਪੰਚ ਸਾਹਿਬ, ਜਾਣੀ ਕਿ ਉਹ ਮੁੱਖ ਮੰਤਰੀ ਸਾਹਿਬ ਨਾਲ ਸਿੱਧੀ ਗੱਲਬਾਤ ਕਰ ਸਕਦਾ ਹੈ ਕਿ ਸਰ, ਮੇਰੇ ਪਿੰਡ ਦੇ ਵਿੱਚ ਇਹ ਦਿੱਕਤ ਹੈ। ਕੋਈ ਵੀ ਇਦਾਂ ਦੇ ਵਿਰੋਧੀ ਕੁਝ ਬੰਦੇ ਹੁੰਦੇ ਨੇ, ਉਹ ਪਿੰਡ ਦੇ ਵਿੱਚ ਗ੍ਰਾਂਟਾਂ ਜਾਂ ਵਿਕਾਸ ਕਾਰਜਾਂ ਦੇ ਵਿੱਚ ਕੁਛ ਨਾ ਕੁਛ ਅੜਚਣਾ ਪਾਉਂਦੇ ਨੇ, ਤੇ ਉੱਥੇ ਜਾ ਕੇ ਕੀ ਹੁੰਦਾ ਕਿ ਆਪਣੇ ਸਿੱਧੀ ਗੱਲਬਾਤ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਉਹ ਸਾਰੀ ਜਿਹੜੀ ਹੈ ਆਪਣੀ ਸਮੱਸਿਆ ਸੁਣਾ ਸਕਦੇ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਹੈ, ਉਹਨਾਂ ਨੂੰ ਸੁਣਨਾ ਵੀ ਪੈਂਦਾ ਹੈ। ਇਹ ਕਾਫੀ ਹੋਰ ਪਾਵਰਾਂ ਹੁੰਦੀਆਂ ਨੇ, ਜਿੱਦਾਂ ਕਿ ਫਿਰ ਆਪਾਂ ਗੱਲ ਕਰੀਏ ਕਿ ਪਿੰਡ ਦੇ ਸਰਪੰਚ ਸਾਹਿਬ ਪੂਰੀ ਪੰਚਾਇਤ ਨਾਲ ਰਾਏ ਕਰਕੇ ਇੱਕ ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰ ਗ੍ਰਾਮ ਸਭਾ ਦੀਆਂ ਜਿਹੜੀਆਂ ਹੈਗੀਆਂ ਨੇ ਮੀਟਿੰਗਾਂ ਬੁਲਾਉਣਾ ਬੁਲਾ ਬੁਲਾ ਸਕਦੇ ਨੇ, ਸੌਰੀ। ਔਰ ਉਹ ਗ੍ਰਾਮ ਸਭਾ ਦਾ ਮਤਲਬ ਇਹ ਹੁੰਦਾ ਹੈ ਕਿ ਪਿੰਡ ਦੇ ਸਾਰੇ ਹੀ ਵੋਟਰ ਅਠਾਰਾਂ ਸਾਲ ਤੋਂ ਉੱਪਰ, ਭਾਵੇਂ ਉਹ ਕੋਈ ਅਹ ਜਿਹੜਾ ਹੈ ਪੁਰਸ਼ ਹੈ ਜਾਂ ਮਹਿਲਾ ਹੈ ਜਾਂ ਕੋਈ ਨੌਜਵਾਨ ਜਾਂ ਕੋਈ ਵੀ ਹੈ, ਉਹ ਸਾਰੇ ਵੋਟਰਾਂ ਨੂੰ ਪੰਦਰਾਂ ਦਿਨ ਪਹਿਲਾਂ ਆਪਣੀ ਪੂਰੀ ਮੁਨਿਆਦੀ ਕਰਵਾ ਕੇ ਜਿਹੜੀ ਹੈ ਸੂ- ਅਹ ਆਪਣਾ ਸੂਚਿਤ ਕੀਤਾ ਜਾਂਦਾ ਹੈ। ਔਰ ਉੱਥੇ ਜਾ ਕੇ ਫਿਰ ਸਾਰੀ ਗੱਲਬਾਤ ਜਿਹੜੀ ਹੈ ਪੂਰੇ ਪਿੰਡ ਦੇ ਜਿੰਨੇ ਵੀ ਵੋਟਰ ਜਿਹੜੇ ਸੱਜਣ ਹੁੰਦੇ ਨੇ, ਵੋਟਰ ਹੁੰਦੇ ਨੇ, ਉਹ ਸਾਰੇ ਇਕੱਠੇ ਹੋ ਕੇ ਪਿੰਡ ਦੇ ਜਿਹੜੇ ਸਾਂਝੇ ਕੰਮ ਹੁੰਦੇ ਨੇ, ਕੋਈ ਵੀ ਕੰਮ ਹੁੰਦਾ ਜਿਹੜਾ ਹੈ, ਉਹ ਪਿੰਡ ਦੇ ਸਾਂਝੇ ਕੰਮਾਂ ਦੇ ਵਿੱਚ ਗ੍ਰਾਮ ਸਭਾ ਨੂੰ ਬੁਲਾ ਕੇ ਉੱਥੇ ਪੂਰੇ ਮਹਿਕਮਿਆਂ ਦੇ ਜਿੰਨੇ ਵੀ ਡਿਪਾਰਟਮੈਂਟ ਹੁੰਦੇ ਨੇ, ਉਹਨਾਂ ਦੇ ਨੁਮਾਇੰਦੇ ਆਉਂਦੇ ਆ ਔਰ ਉੱਥੇ ਆ ਕੇ ਜੋ ਵੀ ਮਤਾ ਪਾਸ ਕੀਤਾ ਜਾਂਦਾ ਹੈ, ਬਸ਼ਰਤੇ ਕਿ ਉਹ ਇੱਕ ਜੈਨੂਅਨ ਹੋਵੇ, ਉਹ ਕੰਮ ਕਰਨ ਵਾਲਾ ਹੋਵੇ, ਉਹ ਮਤੇ ਉੱਥੇ ਪਾਸ ਕੀਤੇ ਜਾਂਦੇ ਹੁੰਦੇ ਨੇ। ਔਰ ਉਹਨਾਂ ਨੂੰ ਮੈਂ ਜਿੱਦਾਂ ਕਿ ਪਹਿਲਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੀ ਰਿਜੈਕਟ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਪਾਵਰ ਹੁੰਦੀ ਹੈ ਗ੍ਰਾਮ ਸਭਾ ਦੇ ਵਿੱਚ, ਜੋ ਕਿ ਇੱਕ ਸਰਪੰਚ ਸਾਹਿਬ ਪੰਦਰਾਂ ਦਿਨ ਪਹਿਲਾਂ ਤੋਂ ਉਸ ਨੂੰ ਜਿਹੜਾ ਹੈਗਾ ਆਪਣੇ ਤਰੀਕੇ ਨਾਲ ਬੁਲਾ ਸਕਦੇ ਨੇ ਔਰ ਸਾਲ ਦੇ ਵਿੱਚ ਦੋ ਵਾਰੀ। ਦੋਸਤੋ, ਇੱਕ ਚੀਜ਼ ਤੁਸੀਂ ਹੁਣ ਸੋਚੋ ਕਿ ਮੰਨ ਲਓ ਦੋ ਗ੍ਰਾਮ ਸਭਾ ਹੁੰਦੀਆਂ ਨੇ ਪੰਜਾਬ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਇੱਕ ਸਾਲ ਦੇ ਵਿੱਚ, ਤੇ ਟੋਟਲ ਜਿਹੜੀਆਂ ਹੈਗੀਆਂ ਨੇ ਪੰਜਾਂ ਸਾਲਾਂ ਦੇ ਵਿੱਚ ਦਸ ਗ੍ਰਾਮ ਸਭਾ ਹੋ ਸਕਦੀਆਂ ਨੇ। ਗ੍ਰਾਮ ਸਭਾ ਦੇਖੋ ਕਿੱਡਾ ਵੱਡਾ ਹਥਿਆਰ ਆ। ਔਰ ਉੱਥੇ ਕੀ ਹੈ, ਮੰਨ ਲਓ ਤੁਸੀਂ ਪਿੰਡ ਦੇ ਸਾਰੇ ਨੁਮਾਇੰਦਿਆਂ ਨੂੰ ਇਕੱਠੇ ਕਰਕੇ ਇੱਕ ਗ੍ਰਾਮ ਸਭਾ ਦੇ ਵਿੱਚ ਪੰਜ ਜਿਹੜੇ ਹੈਗੇ ਨੇ ਤੁਸੀਂ ਕੰਮ ਜਿਹੜੇ ਹੈਗੇ ਨੇ ਸਿਲੈਕਟ ਕੀਤੇ ਨੇ ਕਿ ਸਰਕਾਰਾਂ ਵੱਲੋਂ ਅਸੀਂ ਸਾਨੂੰ ਆਹ ਆਹ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ, ਪੰਜ ਪੰਜ ਦੇ ਪੰਜ ਤੁਹਾਡੇ ਪਾਸ ਹੋ ਜਾਂਦੇ ਨੇ, ਜੈਨੂਅਨ ਹੋਣੇ ਚਾਹੀਦੇ ਆ, ਪਾਸ ਹੋ ਜਾਂਦੇ ਆ, ਪੂਰੇ ਪਿੰਡ ਦੇ ਜਿਹੜੇ ਹੈਗੇ ਨੇ ਨੁਮਾਇੰਦੇ ਉੱਥੇ ਹੁੰਦੇ ਨੇ, ਵੋਟਰ ਹੁੰਦੇ ਨੇ, ਉਹਨਾਂ ਨਾਲ ਰਾਏ ਕਰਕੇ ਉਹ ਪਾਸ ਹੋ ਜਾਂਦੇ ਨੇ। ਉਸ ਤੋਂ ਮੁੜ ਕੇ ਪੰਜ ਨੂੰ ਜੇ ਆਪਾਂ ਗੁਣਾ ਕਰੀਏ ਅੱਗੇ ਦਸ ਨਾਲ, ਤਾਂ ਘੱਟੋ ਘੱਟ ਇੱਕ ਸਰਪੰਚ ਜਿਹੜਾ ਹੈਗਾ, ਜੇਕਰ ਉਹ ਪੰਜ ਸਾਲ ਦਾ ਵੀ ਆਪਣਾ ਟਰਨਓਵਰ ਪੂਰਾ ਕਰਦਾ ਹੈ, ਤਾਂ ਇੱਕ ਪਿੰਡ ਦੇ ਵਿੱਚ ਪੰਜਾਹ ਕੰਮ ਇਹੋ ਜਿਹੇ ਕਰਵਾ ਸਕਦਾ ਕਿ ਪੂਰੇ ਜਿਹੜਾ ਹੈ ਪਿੰਡ ਦੀ ਸਹਿਮਤੀ ਨਾਲ ਜੋ ਕੰਮ ਹੋਣ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਐਡੀ ਵੱਡੀ ਪਾਵਰ ਕਿਸੇ ਹੋਰ ਐਮਐਲਏ, ਐਮਪੀ ਜਾਂ ਕਿਸੇ ਹੋਰ ਨਾਲ ਨੂੰ ਮਿਲ ਸਕਦੀ ਹੈ? ਦੋਸਤੋ, ਮੈਨੂੰ ਤਾਂ ਨਹੀਂ ਲੱਗਦਾ। ਔਰ ਇਹ ਸਾਰਾ ਕੁਝ ਬਾਕੀ ਹੋਰ ਵੀ ਆਪਾਂ ਵਿਚਾਰ ਵਟਾਂਦਰਾ ਕਰਾਂਗੇ, ਕੁਝ ਸੂਝਵਾਨ ਸੱਜਣ ਨਾਲ ਗੱਲਬਾਤ ਕਰਾਂਗੇ। ਸੋ ਦੋਸਤੋ, ਇਹੀ ਕੁਝ ਅੱਜ ਦਾ ਮੇਰਾ ਜਿਹੜਾ ਹੈਗਾ ਮੇਨ ਮੁੱਦਾ ਸੀਗਾ, ਮੇਰਾ ਸਬਜੈਕਟ ਸੀਗਾ। ਹਾਂ, ਉਹ ਇਹਦੇ ਵਿੱਚ ਮੈਂ ਥੋੜਾ ਜਿਹਾ ਹੋਰ ਕੁਝ ਐਡ ਕਰਨਾ ਚਾਹਾਂਗਾ ਤਕਰੀਬਨ ਇੱਕ ਮਿੰਟ ਦੇ ਵਿੱਚ ਵਿੱਚ, ਕਿ ਆਪਾਂ ਹੁਣ ਕੀ ਹੈ, ਅੱਜ ਦੀ ਤਾਰੀਖ ਦੇ ਵਿੱਚ ਕੀ ਚੱਲ ਰਿਹਾ ਹੈ ਕਿ ਕਿਸੇ YouTube channel ਤੇ ਜਾਂ ਸੋਸ਼ਲ ਮੀਡੀਆ ਤੇ ਜਾਂ ਉਸ ਤਰ੍ਹਾਂ ਨਿਊਜ਼ ਚੈਨਲ ਤੇ ਆਪਾਂ ਸੁਣਦੇ ਆ ਰਹੇ ਹਾਂ ਕਿ ਕਿਸੇ ਉਮੀਦਵਾਰ ਨੇ ਕਹਿਤਾ ਜੀ ਮੈਂ ਦੋ ਕਰੋੜ ਰੁਪਈਆ ਦੇਊਂਗਾ, ਮੈਂ ਪੰਜ ਕਿੱਲੇ ਇਹ ਕਰੂੰਗਾ, ਮੈਂ ਉਹ ਕਰੂੰਗਾ। ਦੇਖੋ, ਇਹ ਕੁਝ ਜਾਇਜ਼ ਨਹੀਂ ਹੁੰਦਾ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਚਾਲੀ ਹਜ਼ਾਰ ਰੁਪਏ ਤੋਂ ਵੱਧ ਆਪਾਂ ਇੱਕ ਸਰਪੰਚ ਸਾਹਿਬ ਜਿਹੜਾ ਵੀ ਉਮੀਦਵਾਰ ਹੈ ਚਾਲੀ ਹਜ਼ਾਰ ਰੁਪਏ ਤੋਂ ਵੱਧ ਖਰਚ ਨਹੀਂ ਕਰ ਸਕਦਾ। ਪਰ ਪੰਜਾਬੀਆਂ ਨੂੰ ਪਤਾ ਨਹੀਂ ਕੀ ਗੱਲ ਹੈ, ਐਡੀ ਕਿਹੜੀ ਇੱਕ ਤਰ੍ਹਾਂ ਦੀ ਉਹ ਹੋ ਗਈ ਹੈ ਕਿ ਹਾਂਜੀ ਮੈਂ ਇੰਨੇ ਦੇ ਦੂੰਗਾ, ਮੈਂ ਉਹ ਕਰ ਦੂੰਗਾ। ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਜਨਤਕ ਨਹੀਂ ਹੋਣੀਆਂ ਚਾਹੀਦੀਆਂ। ਔਰ ਬਾਕੀ ਜੇ ਤੁਹਾਨੂੰ ਲੱਗਦਾ ਵੀ ਇਹ ਗੱਲਾਂ ਜਿਹੜੀਆਂ ਇੱਦਾਂ ਆਪਾਂ ਨੂੰ ਪੰਜਾਬੀਆਂ ਨੂੰ ਸ਼ੋਭਾ ਦਿੰਦੀਆਂ ਨੇ, ਤਾਂ ਪਲੀਜ਼ ਮੇਰੇ ਇਸ ਚੈਨਲ ਤੇ ਕਮੈਂਟ ਕਰਕੇ ਜ਼ਰੂਰ ਜਿਹੜੀ ਹੈਗੀ ਹੈ ਇਸ ਦੇ ਬਾਰੇ ਦੇ ਵਿੱਚ ਸਾਨੂੰ ਵੀ ਜਾਣਕਾਰੀ ਦਿਓ। ਔਰ ਬਾਕੀ ਦੋਸਤੋ, ਅੱਜ ਵਾਸਤੇ ਇੰਨਾ ਹੀ। ਔਰ ਅਖੀਰ ਦੇ ਵਿੱਚ ਦੁਬਾਰਾ ਫਿਰ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਹੈਗਾ ਸਾਡੇ Punjab Taiyar Bar Taiyar ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚ ਕਰੋ ਔਰ ਲਾਈਕ ਕਰੋ, ਅੱਗੇ।